ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ satluj Darya ਤੇ ਪੰਜ ਵੱਜ ਤੇ ਬਤਾਲੀ ਮਿੰਟ ਤੇ ਤਰੀਕ ਹੈਗੀ ਅੱਜ ਸਤਾਰਾਂ ਦੋ ਹਜ਼ਾਰ ਪੱਚੀ ਨੂੰ ਆਪਾਂ satluj Darya ਤੇ ਪਹੁੰਚੇ ਹਾਂ। ਤੇ ਪਾਣੀ ਤੁਸੀਂ ਵੇਖ ਰਹੇ ਹੋ, ਪਾਣੀ ਜਿਹੜਾ ਹੈ ਵੱਧ ਰਿਹਾ ਹੈ। ਪਾਣੀ ਥੋੜਾ ਥੋੜਾ ਕਰਕੇ ਵੱਧ ਰਿਹਾ ਹੈ, ਵੇਖ ਸਕਦੇ ਹੋ ਤੁਸੀਂ। ਮੁੰਡਿਓ, ਠੀਕ ਹੈ?
ਵਧੀਆ।
ਠੀਕ ਹੈ, ਠੀਕ ਹੈ ਜੀ।
ਸਲਾਮ ਅਲੈਕੁਮ।
ਆ, ਪਾਣੀ ਕਿਉਂਕਿ ਵੱਧਦਾ ਜਾ ਰਿਹਾ ਹੈ ਤੇ ਤੁਸੀਂ ਵੇਖ ਸਕਦੇ ਹੋ।
ਵੱਧਦਾ ਜਾ ਰਿਹਾ ਦਿਨੋਂ ਦਿਨ।
ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਕਿ ਸਹੀ ਅਪਡੇਟ ਸਾਰਿਆਂ ਤੱਕ ਪਹੁੰਚ ਸਕੇ।
ਮਿਲੂਗੀ ਤੁਹਾਨੂੰ।
ਦੇਖੋ,
ਸਾਰੇ ਪਾਸੇ ਚੱਕ ਲੈਂਦੇ ਮੈਨੂੰ ਬੋਲ।
ਇੱਧਰ ਮੱਟੀ ਤਾਰਨ ਵੀ ਆਏ ਹੋਏ ਨੇ।
ਕੋਈ ਨਾਲ ਆਂਦੇ ਮੱਟੀ ਦੀ ਵੀਡੀਓ ਬਣਾ ਲੇਗਾ।
ਆ ਤੇ ਆਪਾਂ ਹੁਣ ਪਹੁੰਚੇ ਹਾਂ satluj Darya ਤੇ। ਇਹ ਸ਼ਾਮ ਦੀ ਅਪਡੇਟ। ਪਾਣੀ ਥੋੜਾ ਥੋੜਾ ਵਧਣਾ ਸ਼ੁਰੂ ਹੋ ਗਿਆ।
ਇਹ ਵੱਧ ਰਿਹਾ, ਵੇਖ, ਵੱਧ ਰਿਹਾ ਹੈ।
ਹਾਂ, ਪਾਣੀ ਵਧ ਰਿਹਾ, ਵਧ ਰਿਹਾ, ਨਿਸ਼ਾਨੀਆਂ ਲਾਈਆਂ ਨੇ, ਵੇਖ ਸਕਦੇ ਹੋ ਪਾਣੀ ਵਧਣਾ ਸ਼ੁਰੂ ਹੈ।
ਪਾਣੀ ਪਾਣੀ ਸੁਬਾਹ ਚੜੂਗਾ।